ਪਾਤੜਾਂ ਸ਼ਹਿਰ ਅਤੇ ਹੋਰ ਕਈ ਗਲੀਆਂ ਦੇ ਵਿੱਚ ਜਿਹੜੇ ਕਿ ਪਟਾਕੇ ਵਜਾਉਣ ਵਾਲੇ ਬੁਲਟ ਮੋਟਰਸਾਈਕਲਾਂ ਤੋਂ ਇਲਾਵਾ ਹੋਰ ਵੀ ਕਈ ਸ਼ਰਾਰਤੀ ਅਨਸਰ ਬਿਨਾਂ ਨੰਬਰ ਪਲੇਟਾਂ ਤੋਂ ਜਿਹੜੇ ਪਾਤੜਾਂ ਵਿੱਚ ਘੁੰਮ ਰਹੇ ਨੇ। ਇੱਕ ਤਾਂ ਉਹਨਾਂ ਵੱਲੋਂ ਹੂਟਰ ਜਿਹੜੇ ਕਿ ਜਿਸ ਤਰ੍ਹਾਂ ਪੁਲਿਸ ਦੀਆਂ ਗੱਡੀਆਂ ਤੇ ਹੂਟਰ ਲੱਗੇ ਹੁੰਦੇ, ਇਸ ਤਰ੍ਹਾਂ ਦੇ ਹੂਟਰ ਲਾ ਕੇ ਬਾਜ਼ਾਰ ਵਿੱਚ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਸੇ ਤਰ੍ਹਾਂ ਦਾ ਹੀ ਮਾਮਲਾ ਇੱਕ ਪਾਤੜਾਂ ਸ਼ਹਿਰ ਅੰਦਰ ਜਿਹੜਾ ਕਿ ਇਸ ਵਕਤ ਫੜਿਆ ਹੈ ਟਿੱਬਾ ਬਸਤੀ ਦੇ ਵਿੱਚ ਕੁਝ ਲੋਕਾਂ ਨੇ, ਮੁਹੱਲਾ ਨਿਵਾਸੀਆਂ ਨੇ, ਔਰ ਉਹਨੂੰ ਸ਼ਰਾਰਤੀ ਅਨਸਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਲੋਕ ਹਰ ਰੋਜ਼ ਚਾਰ ਚਾਰ ਮੋਟਰਸਾਈਕਲ ਲੈ ਕੇ ਐਸੇ ਤਰ੍ਹਾਂ ਹੀ ਹੂਟਰ ਵਜਾਉਂਦੇ ਔਰ ਪੁਲਿਸ ਵਾਂਗੂ ਜਿਸ ਤਰ੍ਹਾਂ ਅਨਾਉਂਸਮੈਂਟ ਕਰਦੀ ਹੈ, ਉਸੇ ਤਰ੍ਹਾਂ ਹੀ ਇਹ ਜਿਹੜੇ ਇਹਨਾਂ ਨੇ ਉੱਪਰ ਅਨਾਉਂਸਮੈਂਟ ਵਾਸਤੇ ਰੱਖੇ ਹੋਏ ਨੇ ਮਾਈਕ, ਔਰ ਮਾਈਕ ਦੇ ਨਾਲ ਲੋਕਾਂ ਨੂੰ ਅਨਾਉਂਸਮੈਂਟ ਕਰ ਕਰਕੇ ਕਾਫੀ ਜ਼ਿਆਦਾ ਸ਼ੋਰ ਸ਼ਰਾਬਾ ਕਰਦੇ ਸੀਗੇ ਇਹ ਪਾਤੜਾਂ ਸ਼ਹਿਰ ਅੰਦਰ। ਔਰ ਐਸੇ ਤਰ੍ਹਾਂ ਹੀ ਤੁਹਾਨੂੰ ਸ਼ਾਇਦ ਹੋ ਸਕਦਾ ਪਾਤੜਾਂ ਦੇ ਬਾਜ਼ਾਰਾਂ ਦੇ ਵਿੱਚ ਵੀ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਨ ਵਾਲੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਮਿਲ ਜਾਣਗੇ। ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਮੋਟਰਸਾਈਕਲਾਂ ਨੂੰ ਵੱਖਰੇ ਤਰੀਕੇ ਦੇ ਨਾਲ ਬਿਨਾਂ ਨੰਬਰ ਪਲੇਟਾਂ ਤੋਂ ਸਜਾ ਕੇ ਔਰ ਉਹਨਾਂ ਦੇ ਉੱਤੇ ਹੂਟਰ ਲਾ ਕੇ ਨਾਲ ਦੀ ਨਾਲ ਅਨਾਉਂਸਮੈਂਟ ਕਰਦੇ ਜਾਣ ਦਾ ਕਿਸ ਤਰ੍ਹਾਂ ਦਾ ਸਿਲਸਿਲਾ, ਕਿੰਨੇ ਕੁ ਲੋਕ ਹੋਣਗੇ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੀ ਹੈ, ਪਰ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ। ਕਾਫੀ ਤੰਗ ਕਰਦੇ ਆ। ਕੀ ਨਾਂ ਤੇਰਾ? ਕਿਹੜਾ ਪਿੰਡ ਹੈ?
ਉੱਚੀ ਬੋਲ।
ਮੌਲਵੀ ਵਾਲੇ ਪਿੰਡ ਤੋਂ ਆ। ਕੀ ਇਹ ਕਿੰਨੇ ਕੁ ਚਿਰ ਦਾ ਹੂਟਰ ਲਾਇਆ ਹੋਇਆ? ਕਿੰਨਾ ਚਿਰ ਇੱਥੇ ਤੈਨੂੰ ਇਹ ਮਹੱਲੇ ਵਾਲਿਆਂ ਦੇ ਮਹੱਲਿਆਂ ਦੇ ਵਿੱਚ ਘੁੰਮਦੇ ਨੂੰ ਔਰ ਕਿਸ ਤਰ੍ਹਾਂ ਦੇ ਹੂਟਰ ਦੀਆਂ ਆਵਾਜ਼ਾਂ ਕੱਢ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ?
ਅੱਜ ਹੀ ਆਇਆ ਸੀ ਮੈਂ, ਕੋਈ ਪਰੇਸ਼ਾਨ ਨਹੀਂ ਕੀਤਾ ਹੈਗਾ, ਆਰਾਮ ਨਾਲ ਲੰਘ ਰਹੇ ਸੀ।
ਇਹ ਮੋਟਰਸਾਈਕਲ ਕਿੰਨੇ ਆ ਉੱਥੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇਸ ਤਰ੍ਹਾਂ ਚੱਲਦੇ ਆ?
ਮੇਰਾ ਹੀ ਹੈ ਜੀ, ਇਕੱਲੇ, ਮੇਰੇ ਇਕੱਲੇ ਦਾ ਹੀ।
ਤੇਰਾ ਇਕੱਲੇ ਦਾ ਹੀ ਆ। ਕੀ ਲੱਗਦਾ ਤੁਹਾਨੂੰ, ਲੱਗਦਾ ਕਿ ਇੱਥੇ ਕਿੰਨੇ ਕੁ ਬੰਦੇ ਹੋਰ ਹੈ ਔਰ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦੇ ਇਹ ਤੁਸੀਂ ਅੱਜ ਘੇਰਿਆ ਇਹਨਾਂ, ਇਹ ਇਸ ਤਰ੍ਹਾਂ ਦੇ ਜਿਹੜੇ ਮੋਟਰਸਾਈਕਲ, ਕਿੰਨਾ ਕੁ ਸਮਾਂ ਹੋ ਗਿਆ ਸੀ ਇਹਨਾਂ ਨੂੰ ਚੱਲਦਿਆਂ ਨੂੰ?
ਗੱਲ ਇਹ ਹੈ ਵੀ ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਕੀ ਨਾਮ ਤੁਹਾਡਾ? ਦੱਸਿਓ ਨਾਮ।
ਆਪਣੀ ਇੱਥੇ ਹੀ ਰਿਹਾਇਸ਼ ਹੈ। ਇੱਥੇ ਰਿਹਾਇਸ਼ ਦੇ ਵਿੱਚ ਆਪਣਾ ਇਹ ਹੈ ਵੀ ਅਸੀਂ ਖੜੇ ਸੀਗੇ ਇੱਥੇ, ਇਹ ਦਰਅਸਲ
ਤਰ੍ਹਾਂ ਦੇ ਹਾਲਾਤ ਹੈ ਔਰ ਕੀ ਇਹਨਾਂ ਦੇ ਉੱਤੇ ਕਿਸ ਤਰ੍ਹਾਂ ਛਪਾਏ ਹੋਏ ਆ, ਕੀ ਨਾ ਹੀ, ਔਰ ਕਿਸ ਤਰ੍ਹਾਂ ਲੱਗ ਰਿਹਾ ਤੁਹਾਡੇ ਮੁਹੱਲੇ ਵਾਸੀ ਜਿਹੜੇ ਕਿ ਇੱਥੇ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੇ ਵਿੱਚ ਗੁਜ਼ਰਨਾ ਪੈਂਦਾ ਹੈ ਇਹਨਾਂ?
ਪਰੇਸ਼ਾਨੀਆਂ ਹੈ ਜੀ, ਇੱਥੇ ਸਾਡੇ ਅਕੈਡਮੀਆਂ ਨੇ ਜੀ, ਟਿਊਸ਼ਨ ਅਕੈਡਮੀਆਂ ਨੇ। ਜਦੋਂ ਬੱਚੇ ਆਉਂਦੇ ਨੇ ਜੀ ਟਿਊਸ਼ਨ ਅਕੈਡਮੀਆਂ ਵਾਲੇ, ਜਦੋਂ ਟਿਊਸ਼ਨ ਅਕੈਡਮੀਆਂ ਵਾਲੇ ਬੱਚੇ ਆਉਂਦੇ ਨੇ, ਉਦੋਂ ਬੱਚਿਆਂ ਦੇ ਕੁੜੀਆਂ ਜਦੋਂ ਖਾਸ ਕਰਕੇ ਆਉਂਦੀਆਂ ਨੇ, ਉਦੋਂ ਹੀ ਆਉਂਦੇ ਨੇ ਜੀ। ਸੈਂਸਰ ਲਾਏ ਹੋਏ ਨੇ, ਆਹ ਹੂਟਰ ਮਾਰਦੇ ਨੇ, ਮੈਕ ਲੱਗਿਆ ਹੋਇਆ ਜੀ ਇਹਦੇ ਵਿੱਚ, ਮੈਕ ਦੇ ਵਿੱਚ ਕੂਕਾਂ ਮਾਰਦੇ ਜਾਂਦੇ ਨੇ। ਆਹ ਸਾਈਡ ਤੋਂ ਬੋਲੋ।
Hello, hello. ਹਾਂਜੀ।
ਇੰਨੀ ਤਾਂ ਸਾਡੇ ਪੀਸੀਆਰ ਪੁਲਿਸ ਵਾਲਿਆਂ ਗੱਡੀਆਂ ਦੀ ਇੰਨਾ ਹੂਟਰ ਕਲੀਅਰ ਨੇ ਜਿੰਨਾ ਦੇ ਹੂਟਰ ਕਲੀਅਰ ਨੇ। ਅਸੀਂ ਰੋਕਣਾ ਨਹੀਂ ਸੀ, ਇਹ ਸਿਰੋਂ ਪਾਣੀ ਟੱਪ ਗਿਆ ਜੀ। ਤਿੰਨ ਮੋਟਰਸਾਈਕਲ ਸੀਗੇ, ਤਿੰਨ ਜਾਣੇ ਹੋਰ ਸੀ ਇਹਦੇ ਨਾਲ।
ਕਾਫੀ ਹੁੜਦੰਗ ਮਚਾ ਰਹੇ ਆ, ਜਿਹੜੇ ਕਿ ਇਹਨਾਂ ਦਾ ਹੁੜਦੰਗ ਇੱਕ ਕਾਫੀ ਜ਼ਿਆਦਾ ਮੁਹੱਲਾ ਵਾਸੀਆਂ ਨੇ ਰੋਕਿਆ ਹੈ, ਘੇਰਿਆ ਹੈ। ਇੱਥੇ ਪੁਲਿਸ ਅਧਿਕਾਰੀ ਵੀ ਆ ਗਏ ਟ੍ਰੈਫਿਕ ਵਾਲੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਇਹਨਾਂ ਦੇ ਉੱਤੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਹੂਟਰ ਵਜਾ ਕੇ ਕਾਫੀ ਜ਼ਿਆਦਾ ਲੋਕ ਹੁੜਦੰਗ ਮਚਾਉਂਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਤੁਹਾਨੂੰ ਇਹ ਜਿਹੜਾ ਕਿ ਅੱਜ ਦਾ ਇਹ ਹੂਟਰ ਵਜਾ ਕੇ ਇੱਥੋਂ ਲੰਘਦੇ ਆ, ਕਿਸ ਤਰ੍ਹਾਂ ਦੀ ਇਹਨਾਂ ਦੀ ਪੋਜੀਸ਼ਨ ਹੈ ਔਰ ਕੀ ਕਾਰਵਾਈ ਇਹਨਾਂ ਖਿਲਾਫ?
ਜਿਹੜੇ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਨੇ, ਇਹਨਾਂ ਦੇ ਮੋਟਰਸਾਈਕਲ 207 ਵਿੱਚ ਬਾਉਂਡ ਕੀਤੇ ਜਾਣਗੇ। ਇਹ ਮੋਟਰਸਾਈਕਲ ਵੀ ਬਾਉਂਡ ਕੀਤਾ ਜਾਊ, ਜਿਹੜੇ ਦੇ ਨਾਲ ਦੇ ਦੋ ਜਣੇ ਭੱਜ ਗਏ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਇਹ ਤੋਂ ਪੁੱਛ ਕੇ ਫੜਿਆ ਜਾਊਗਾ।
ਇਹ ਕਹਿੰਦੇ ਵੀ ਕਾਫੀ ਦਿਨ ਦੇ ਇੱਥੇ ਇਸ ਇਲਾਕੇ ਦੇ ਵਿੱਚ ਇਹ ਇਸ ਤਰ੍ਹਾਂ ਦੀ ਇਹ ਕਾਰਵਾਈ ਕਰ ਰਹੇ ਸੀਗੇ, ਕਿਉਂਕਿ ਹੂਟਰ ਵਜਾਉਂਦੇ ਸੀਗੇ, ਕੁੜੀਆਂ ਆਉਂਦੀਆਂ ਸੀ ਜਾਂ ਹੋਰ ਕੋਈ ਆਉਂਦਾ ਸੀਗਾ ਤਾਂ ਉਹਨਾਂ ਦੇ ਨਾਲ ਵੀ ਕਾਫੀ ਜ਼ਿਆਦਾ ਹੁੜਦੰਗ ਇਹ ਇੱਥੇ ਆ ਕੇ ਜਦੋਂ ਛੁੱਟੀ ਦੇ ਟਾਈਮ ਜਾਂਦੇ ਸੀ।
ਛੁੱਟੀ ਦੇ ਟਾਈਮ ਅਸੀਂ ਉਧਰ ਕਾਲਜ ਦੇ ਦੁਆਲੇ ਗੇੜੇ ਕੱਢਦੇ ਹਾਂ, ਉੱਥੇ ਵੇਖਦੇ ਹਾਂ, ਉੱਥੇ ਕੋਈ ਕੋਈ ਸਾਨੂੰ ਮਿਲਿਆ ਨਹੀਂ। ਇਹ ਹੁਣ ਫੋਨ ਆਇਆ ਹੀ ਕਿ ਬਾਈ ਦਾ, ਕਹਿੰਦਾ ਵੀ ਇੱਧਰ ਇੱਕ ਮੋਟਰਸਾਈਕਲ ਖੜਾ ਜੋ ਹੂਟਰ ਵਜਾ ਰਿਹਾ। ਉਹ ਆਏ ਆ ਮੌਕੇ ਤੇ, ਹੁਣ ਆਣ ਕੇ ਇਹਨੂੰ ਬਾਉਂਡ ਕਰਨ ਲੱਗੇ ਆ, ਮੋਟਰਸਾਈਕਲ ਨੂੰ ਥਾਣੇ ਛੱਡਾਂਗੇ ਇਹਨੂੰ।
ਕਿਉਂਕਿ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਸ਼ਰਾਰਤੀ ਲੋਕ ਜਿਹੜੇ ਕਿਸ ਤਰ੍ਹਾਂ ਸ਼ਰਾਰਤਾਂ ਕਰਦੇ ਆ ਔਰ ਲੋਕਾਂ ਨੂੰ ਪਰੇਸ਼ਾਨ ਕਰਦੇ ਆ।
ਆ ਮੇਰੇ ਨਾਲ ਉਹ ਲੈ ਬੱਚੇ।
ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਵੀ ਹੋਰ ਵੀ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਲੋਕ ਹੈ ਔਰ ਸ਼ਰਾਰਤ ਕਰਕੇ ਇਸ ਤਰ੍ਹਾਂ ਹੂਟਰ ਵਜਾ ਕੇ ਲੋਕਾਂ ਨੂੰ ਹਰਾਸਮੈਂਟ ਕਰਦੇ ਆ ਔਰ ਹੈਰਾਨ ਵੀ ਕਰਦੇ ਆ। ਇਸ ਤਰ੍ਹਾਂ ਦੇ ਇਸ ਵਕਤ ਜਿਹੜਾ ਕਿ ਪੁਲਿਸ ਅਧਿਕਾਰੀ ਇਹਨਾਂ ਦਾ ਮੋਟਰਸਾਈਕਲ ਲੈ ਕੇ ਜਾ ਰਹੇ ਆ, ਕਿਉਂਕਿ ਇਹ ਮੋਟਰਸਾਈਕਲ ਦੇ ਉੱਤੇ ਵੱਡੇ ਵੱਡੇ ਹਾਰਨ ਔਰ ਹੂਟਰ ਕਿਸ ਤਰ੍ਹਾਂ ਇਹ ਵਜਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਮੁਹੱਲੇ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤੰਗ ਕਰਦੇ ਆ। ਇਹ ਸ਼ਰਾਰਤੀ ਲੋਕ ਨੇ ਜਿਹੜੇ ਕਿ ਟਿੱਬਾ ਬਸਤੀ ਦੇ ਵਿੱਚ ਅੱਜ ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਨ ਵਾਲੇ ਸੀਗੇ, ਉਹਨਾਂ ਨੂੰ ਫੜਿਆ ਹੈ ਇੱਥੇ ਜਿਹੜੇ ਕਿ ਮੁਹੱਲਾ ਵਾਸੀਆਂ ਨੇ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਇਹ ਕਿੰਨਾ ਸਮੇਂ ਤੋਂ ਇਸ ਤਰ੍ਹਾਂ ਵਜਾਉਂਦੇ ਜਾ ਰਹੇ? ਕੀ ਨਾਮ ਤੁਹਾਡਾ?
ਇਹ ਜਦੋਂ ਵੀ ਛੁੱਟੀ ਹੁੰਦੀ ਹੈ ਜੀ ਕਾਲਜ ਦੀ, ਇਹਨਾਂ ਨੇ ਹੁੜਦੁੰਗ ਮਚਾਣਾ ਹੀ ਮਚਾਣਾ ਹੈ। ਇਹਨਾਂ ਨੇ ਆਣਾ ਹੈ, ਰੇਸਾਂ ਦੇਣੀਆਂ ਨੇ, ਹੂਟਰ ਮਾਰਨਾ ਹੈ, ਨਾ ਕੋਈ ਅੱਗੇ ਦੇਖਣਾ ਪਿੱਛੇ। ਉਰੇ ਬਹੁਤ ਵਾਰਦਾਤਾਂ ਹੋ ਗਈਆਂ। ਤਕਰੀਬਨ ਹਫਤੇ ਦੇ ਵਿੱਚ ਦੋ ਵਾਰਦਾਤਾਂ ਪੱਕੀਆਂ ਨੇ, ਜਦੋਂ ਇਹ ਆਉਂਦੇ ਜਾਂਦੇ ਫੋਨ ਖੋਹ ਕੇ ਲੈ ਕੇ ਜਾਂਦੇ ਨੇ। ਇਹ ਨਹੀਂ ਪਤਾ ਇਹੀ ਨੇ ਜਾਂ ਕੋਈ ਹੋਰ ਨੇ, ਪਰ ਉਹਨਾਂ ਦੇ ਮੋਟਰਸਾਈਕਲ ਦੇ ਵੀ ਕੋਈ ਨੰਬਰ ਪਲੇਟ ਨਹੀਂ ਹੁੰਦੀ, ਐਂ ਸਲੈਂਸਰ ਉਤਾਰੇ ਹੋਏ ਹੁੰਦੇ ਨੇ। ਇੱਕ ਵਾਰੀ ਫੋਨ ਹੱਥ 'ਚੋਂ ਖੋਇਆ, ਉਸ ਤੋਂ ਬਾਅਦ ਤਾਂ ਉਹ ਦੇਖਦੇ ਵੀ ਨਹੀਂ।
ਕੀ ਲੱਗਦਾ ਹੁਣ ਇਸ ਟਾਈਮ ਇਹਨਾਂ ਤੇ ਨੱਥ ਪਾਈ ਜਾਊਗੀ, ਜਿਹੜਾ ਕਿ ਪੁਲਿਸ ਅਧਿਕਾਰੀ ਵੀ ਇਹਨੂੰ ਫੜ ਕੇ ਲੈ ਗਿਆ ਨਾਲ ਹੀ ਮੋਟਰਸਾਈਕਲ?
ਦੇਖੋ ਜੀ, ਸਾਡਾ ਤਾਂ ਫਰਜ਼ ਸੀਗਾ ਇਹਨਾਂ ਨੂੰ ਫੜ ਕੇ ਪੁਲਿਸ ਨੂੰ ਬੁਲਾਉਣਾ, ਸਾਨੇ ਬੁਲਾਤਾ ਉਹਨਾਂ ਨੂੰ, ਇਤਲਾਹ ਦਿੱਤੀ, ਉਹ ਫੜ ਕੇ ਲੈ ਗਏ। ਹੁਣ ਅੱਗੇ ਕਾਰਵਾਈ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਆਪਾਂ ਪਹਿਲਾਂ ਵੀ ਕਿਹਾ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਜਿਵੇਂ ਕਾਲਜ ਦੀ ਛੁੱਟੀ ਹੁੰਦੀ ਹੈ, ਸਕੂਲ ਦੀ ਛੁੱਟੀ ਹੁੰਦੀ ਹੈ, ਉੱਥੇ ਜਾਓ, ਦੇਖੋ। ਬੁਲਟ ਦਾ ਵੀ ਬਹੁਤ ਵੱਡਾ ਹੱਥ ਹੈ। ਅਗਰ ਤੁਸੀਂ ਸਕੂਲਾਂ ਦੇ ਵਿੱਚ ਜਾਓਗੇ, ਨਿਕਲੋਗੇ, ਦੇਖੋਗੇ ਨਾ, ਬੁਲਟ ਇੰਨੇ ਪੜਾਕੇ ਮਾਰਦੇ ਜਾਂਦੇ ਨੇ ਕਿ ਕੰਨ ਬੋਲੇ ਕਰਨ ਵਾਲੀ ਗੱਲ ਹੈ।
ਕਹਿਣਾ ਚਾਹੋਗੇ ਤੁਸੀਂ ਇੱਥੇ ਰਹਿੰਦੇ?
ਬਾਈ ਜੀ, ਜੋ ਕੁਝ ਕਹਤਾ ਬਿਲਕੁਲ ਸਹੀ ਕਿਹਾ। ਇਹ ਆਹੀ ਗੱਲਬਾਤ ਹੈ ਜੀ ਤੇ ਬੁਰਾ ਹਾਲ ਹੈ ਜੀ।
ਗਲੀਆਂ ਬੰਦ ਨੇ ਜੀ, ਗਲੀਆਂ ਬੰਦ ਨੇ, ਛੋਟੀਆਂ ਨੇ, ਜਦੋਂ ਬੁਲਟ ਪੜਾਕਾ ਮਾਰਦਾ ਅੰਦਰ ਤੱਕ ਦਹਿਲ ਜਾਂਦਾ ਬੰਦਾ।
ਕਾਫੀ ਸ਼ਰਾਰਤੀ ਲੋਕ ਜਿਹੜੇ ਕਿ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਂਦੇ ਸੀਗੇ ਔਰ ਇੱਥੇ ਜਿਹੜੇ ਕਿ ਹੁੜਦੰਗ ਮਚਾਉਂਦੇ ਸੀਗੇ, ਕੁੜੀਆਂ ਆਉਂਦੀਆਂ ਸੀ ਸਕੂਲਾਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ ਜਾਂ ਕੋਈ ਅਕੈਡਮੀਆਂ ਦੇ ਵਿੱਚੋਂ, ਉਹਨਾਂ ਦੇ ਦੇਖ ਕੇ ਇੱਕ ਵੱਡਾ।